ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲੋੜਵੰਦ ਪਰਿਵਾਰ ਨੀਲਮ ਰਾਣੀ, ਜਿਨ੍ਹਾਂ ਦੇ ਬੇਟੇ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਪਿੰਡ ਬੂਰੇ ਰਾਜਪੂਤਾਂ, ਜ਼ਿਲ੍ਹਾ ਹੁਸ਼ਿਆਰਪੁਰ, ਜਿਨ੍ਹਾਂ ਦੇ ਮਕਾਨ ਦੀ ਸੇਵਾ Shri Guru Nanak Dev ji Charitable Society ਬੂਰੇ ਰਾਜਪੂਤਾਂ ਵੱਲੋਂ ਲਈ ਗਈ ਸੀ ਔਰ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਇਹ ਮਕਾਨ ਹੁਣ ਬਣ ਕੇ ਤਕਰੀਬਨ ਤਿਆਰ ਆ। ਜਿਹੜੀਆਂ ਹੁਣ ਦੀਆਂ ਤਸਵੀਰਾਂ, ਉਹ ਆਪ ਜੀ ਨੂੰ ਸਰਦਾਰ ਜੋਗਾ ਸਿੰਘ ਸਰੋਆ ਸਾਹਿਬ ਸ਼ੇਅਰ ਕਰ ਦੇਣਗੇ। ਲੈਂਟਰ ਪੈ ਚੁੱਕਾ ਹੁਣ ਤਾਂ। ਜਿਵੇਂ ਜਿਵੇਂ ਮਕਾਨ ਸੀ, ਜਿੱਦਾਂ ਜਿੱਦਾਂ ਬਣਿਆ, ਉਹ ਤਸਵੀਰਾਂ ਆਪ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਬਹੁਤ ਜਲਦ ਇਸ ਮਕਾਨ ਦੀ ਸੇਵਾ ਜਿਹੜੀ ਸੰਪੂਰਨ ਹੋ ਜਾਵੇਗੀ ਔਰ ਇਹ ਪਰਿਵਾਰ ਦੇ ਸਪੁਰਦ ਕਰ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।